ਦੇਖਿਆ ਸੀਗਾ।
ਅੰਗ ਅੰਗਹੀਣ ਹੈਗੇ ਆ, ਸਾਡੇ ਤੇ ਨਾ ਅਸੀਂ ਜੀਆਂ ਚ ਨਾ ਮਰਿਆਂ ਚ। ਸਾਡੀ ਤਾਂ ਜ਼ਿੰਦਗੀ ਇੰਨੀ ਮਿੱਟੀ ਕੀਤੀ ਪਈ ਹੈ ਇਸ ਬੰਦੇ ਨੇ ਵੀ ਅਸੀਂ ਤਾਂ ਜਦੇ ਮੈਂ ਮੈਂ ਤਾਂ ਕਹਿੰਦੀ ਸੀ ਆਪਣੇ ਆਪ ਨੂੰ ਹੱਤਿਆ ਕਰ ਲਵਾਂ। ਮੈਂ ਇੱਕ ਦਿਨ ਆਪਣੇ ਆਪ ਨੂੰ ਖਤਮ ਕਰਨ ਜਾ ਰਹੀ ਸੀ, ਮੇਰਾ ਘਰ ਵਾਲਾ ਕਹਿੰਦਾ ਤੂੰ ਕੁਝ ਨਹੀਂ ਕਰਨਾ ਹੈਗਾ ਆਪਣੇ ਆਪ।
ਮੈਂ ਇਹਦਾ ਮਾਮਾ ਆ ਮੁੰਡੇ ਮੁੰਡੇ ਦਾ।
ਮਾਮਾ ਉਹ ਦੇਖ, ਸ਼ਰਮ ਕਰ ਯਾਰ, ਤੂੰ ਮਾਮਾ ਉਹਦਾ, ਅੰਗਹੀਣ ਬੰਦੇ ਆ,
ਹਾਂ,
ਵਾਰ ਯਾਰ ਮਾਂ ਮਾਂ ਕਹਿੰਦਾ ਅਗਲਾ
ਰੋਡ ਦੇ ਉੱਤੇ ਭੈਣ ਲੰਗੜੇ ਤੰਗੜੇ ਫਿਰਦੇ ਆ, ਤੂੰ ਰੱਬ ਨੂੰ ਜਾਣਦਾ ਨਹੀਂ ਆ, ਕਿੱਥੇ
ਬਾਪ ਬਾਪ ਉਹ ਬਾਪ
ਆਵਾਜ਼ਾਰ ਪਿਆ ਯਾਰ
ਜਾਏਗਾ ਯਾਰ? ਆਵਾਜ਼ਾਦ ਪਿਆ ਯਾਰ ਉਹ।
ਉਹ ਬਾਬਾ ਜੀ, ਗੱਲ ਤਾਂ ਸੁਣੋ, ਇਹਦਾ ਵਿਆਹ ਅਸੀਂ ਆਪਣੇ ਹੱਥੀਂ ਕੀਤਾ, ਫਿਰ
ਹੈ
ਤੇ ਫਿਰ ਹੱਥੀ ਕਿਤੇ ਹੱਥੀ ਚੜਾ ਵੱਢਣ ਡਿਆ ਤੂੰ ਉਹਦੀਆਂ ਯਾਰ, ਤੂੰ ਤਾਂ ਹੋਰ ਵੱਢਣ ਦਾ ਡਿਆ ਤੂੰ, ਵਿਚਾਰੇ ਉਹ ਰੋਲਦੇ ਪਏ ਰੋਡ ਤੇ।
ਉਹ ਅਸੀਂ ਕਿਉਂ ਵੱਢਾਂਗੇ?
ਮੇਰੇ ਘਰ ਵਾਲੇ ਦੀ ਦਾੜੀ ਪੱਟੀ, ਮੈਨੂੰ ਨੀਂਦ ਵਿੱਚ ਹੋਸ਼ ਨਹੀਂ ਸੀ, ਮੈਂ ਦਵਾਈ ਖਾਧੀ ਹੋਈ ਸੀਗੀ। ਮੈਨੂੰ ਤਾਂ ਮੇਰੇ ਘਰ ਵਾਲੇ ਦੇ ਨਾਲ ਹੀ ਰਹਿਣਾ, ਮੈਂ ਤਾਂ ਹੋਰ ਕਿਤੇ ਨਹੀਂ ਜਾਣਾ। ਮੈਨੂੰ ਸਵਾਲ ਦਿੱਤਾ ਜਾਵੇ।
ਬੁਲਾਇਆ ਤੈਨੂੰ ਟੋਕ ਤੇ ਵੀ ਨਹੀਂ ਜਾਂਦਾ, ਤਰੀਕ ਤੇ ਜਾਂਦਾ ਤੂੰ।
ਜਿਵੇਂ ਮਰਜ਼ੀ ਨਿਬੜੋ, ਉਹ ਆਵਾਜ਼ਾਰ ਨੇ ਦੋਨੇ ਹੀ ਜਾਣੇ ਅੱਸੀ ਅੱਸੀ ਪਰਸੈਂਟ। ਬੰਦੇ ਨੂੰ ਆਪ ਚਾਹੀਦਾ ਜਿਹੜਾ ਬੰਦਾ ਵੀਹ ਪਰਸੈਂਟ ਜਿਉਂਦਾ ਉਹਨੂੰ ਹੋਰ ਕਿਉਂ ਮਾਰਨਾ?
ਤੁਹਾਡੇ ਤੁਸੀਂ ਤੁਹਾਡੇ ਰਿਸ਼ਤੇਦਾਰ ਬਾਹਰ ਗਏ, ਤੇਰਾ ਭਰਾ ਬਾਹਰ ਗਿਆ, ਕੈਨੇਡਾ ਅਮਰੀਕਾ ਦੇ ਵਿੱਚ ਰਹਿਣ ਵਾਲੇ ਆ, ਤੇ ਅੱਗੇ ਅਮਰੀਕਾ ਨੂੰ ਕੀ ਕਰਾਂਗੇ ਜਦ ਭੈਣ ਏਦਾਂ ਦੇ ਆਪਣੇ ਬੱਚੇ ਰੋਲਦੇ ਫਿਰਨ ਯਾਰ।
ਜਿਹੜਾ ਬੰਦਾ ਹੀ ਵੀਹ ਪਰਸੈਂਟ ਬਚਿਆ ਮਾਰ
ਮੈਂ ਝੋਲੀ ਅੱਡ ਕੇ ਆਈ ਨਾ ਸਰ, ਸਰਕਾਰ ਕੋ ਕਹਿੰਦੀ ਇਹਨੂੰ ਫਾਂਸੀ ਦਿੱਤੀ ਜਾਵੇ, ਮੈਨੂੰ ਇਨਸਾਫ ਨਹੀਂ ਮਿਲਦਾ। ਮੈਨੂੰ ਤਾਂ ਜੱਜ ਸਾਹਿਬ ਹੀ ਇਨਸਾਫ ਨਹੀਂ ਦਿੰਦਾ, ਮੈਨੂੰ ਇਹਨੂੰ ਫਾਂਸੀ ਦਿੱਤੀ ਜਾਵੇ। ਬੰਦੇ ਨੇ ਸਾਨੂੰ ਦੋ ਦੋ ਸਾਲ ਹੋ ਗਏ ਸਾਨੂੰ ਧਰਤੀ ਤੇ ਸੁੱਟ ਕੇ ਰੱਖਦਾ।
ਦੋ ਤਿੰਨ ਦਿਨ ਹੋ ਗਏ, ਤੂੰ ਪੇਟੀ ਬਾਹਰ ਕੱਢ ਦੋ ਯਾਰ, ਸਾਨੂੰ ਪੇਟੀ ਸਮਾਨ ਦੇ ਦਿਓ ਬਸ, ਪੇਟੀ ਬਾਹਰ ਕੱਢੋ ਤੁਸੀਂ, ਸਾਡੇ ਜਾਣ ਦੇ ਹੈ।
ਹੋ ਜਾਓ। ਆਪ ਹੀ ਕੱਢ ਲਓ, ਆਪ ਕੱਢ ਲਓ ਆਪ ਆਪ ਕੱਢ ਲਓ ਫਿਰ।
ਅਸੀਂ ਕਿਉਂ ਕੱਢੀਏ? ਕੱਢ ਕੇ ਦੋ, ਅਸੀਂ ਨਹੀਂ ਕੱਢ।
ਕਰਦੀ ਆ ਵੀ ਮੈਂ ਤੁਹਾਡੇ ਮੂਹਰੇ ਹੱਥ ਤੇ ਜੋੜਦੀ, ਮੈਨੂੰ ਫਿਰ ਤੇ ਕਹਿੰਦੇ ਜੋਲ ਵਾਲੇ ਸੰਤਾਂ ਕੋਲੋਂ ਮਾਫੀ ਮੰਗੋ, ਜੇ ਅਸੀਂ ਕੋਈ ਗਲਤ ਕੰਮ ਕੀਤਾ ਹੋਗਾ ਤੇ ਸੰਤਾਂ ਕੋਲੋਂ ਮਾਫੀ ਮੰਗਾਂਗੇ। ਅਸੀਂ ਬਾਣਾ ਪਾਏ ਆ। ਮੈਨੂੰ ਛੋਟੇ ਸਾਹਿਬਜ਼ਾਦੇ ਦੀਆਂ ਕਸਮਾਂ ਖਿਲਾਈਆਂ, ਮੇਰੇ ਮਾਂ ਬਾਪ ਦੀ ਕਸਮ ਕਿ ਮੇਰੇ ਮਾਂ ਬਾਪ ਵੀ ਹਥਿਆਰੇ ਬੰਦ ਕਰਾਤੇ, ਭਰਾ ਵੀ ਮੇਰੇ ਬੰਦ। ਉੱਤਾਂ ਕਹਿੰਦਾ ਉੱਤਾਂ ਦੀਆਂ ਏਦਾਂ ਦੀਆਂ ਗੱਲਾਂ ਕਰਦਾ ਮੇਰੇ ਨਾਲ।
ਦਾੜੀ ਪੱਟੀ ਆ, ਮਾਤਾ ਦੇ ਚਪੇੜਾ ਮਾਰੀ, ਇਹ ਕੋਈ ਗੱਲ ਥੋੜੀ ਹੁੰਦੀ ਆ।
ਇਹ ਚੰਗੀ ਗੱਲ ਨਹੀਂ ਹੈਗੀ ਯਾਰ।
ਤੂੰ ਦਾੜੀ ਤੇਰੀ ਨੂੰ ਕੋਈ ਪਵੇ ਫੇਰ ਉਹਦੇ ਤੋਂ ਦਾੜੀ ਨੂੰ ਪਿਆ, ਗੁਰਸਿੱਖ ਬੰਦਾ ਹੈਗਾ।
ਇੱਕ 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 ਕਦੋਂ ਦੀ ਗੱਲ ਕਰਦਾ ਇਹ?
ਆਹ ਵੀਡੀਓ ਮੇਰੇ ਕੋਲ, ਸਾਡੇ ਕੋਲ ਵੀਡੀਓ ਦਿਖਾਈਏ।
ਇਹਨਾਂ ਨੇ ਦਾੜੀ ਪੱਟੀ ਉਹਦੀ।
ਆਹ ਦਾੜੀ ਪੱਟੀ ਆ, ਆਹ ਦੇਖੋ ਜੀ, ਇੱਕ ਤਾਂ ਇਹਨੇ ਦਾੜੀ ਪੱਟੀ ਹੋਈ ਆ, ਆਹ ਵਿਚਾਰਾ ਇੱਕ ਅੰਗਹੀਣ ਬੰਦਾ ਹੈਗਾ ਤੇ ਇਹਦੀ ਦਾੜੀ ਵੀ ਪੱਟੀ ਆ, ਦੇਖੋ ਇੱਧਰ ਸਰੇਆਮ ਪੜਦਾ ਪਿਆ।
ਸਾਡੇ ਘਰ ਤੱਕ ਰੇਕੀ ਕਰਕੇ ਆਇਆ ਆ ਇਹ, ਕਹਿੰਦਾ ਤੇਰੇ ਭਰਾਵਾਂ ਨੂੰ ਜਾਨ ਤੋਂ ਮਾਰ ਦੂੰਗਾ।
ਕੌਣ ਕਹਿੰਦਾ ਜੀ?
ਇਹਨੇ ਕਿਹਾ ਮੈਨੂੰ ਹੁਣ ਵੀ ਧਮਕੀ ਦਿੰਦਾ ਆ। ਹਾਂਜੀ
ਭਾਈ ਇਹ ਤਾਂ ਉੱਦਾਂ ਮਾਮਾ ਸਹੁਰਾ ਆ ਤੇ ਪੇਟੀ ਅਸੀਂ ਇਹਦੋਂ ਬੋਲਬਾਣੀ ਵਧੀਆ ਸੀਗੀ, ਸਾਰੇ ਮੁਹੱਲੇ ਵਾਲਿਆਂ ਨੇ ਰਲ ਕੇ ਸਾਡੀ ਪੇਟੀ ਉੱਧਰ ਖਵਾਤੀ ਸੀਗੀ। ਬਾਅਦ ਵਿੱਚ ਅਗਲੇ ਕਹਿੰਦੇ ਕਿ ਤੁਸੀਂ ਚਲੋ ਰੋਟੀ ਪਾਣੀ ਦੇ ਜਾਓ, ਅਸੀਂ ਘਰ ਰੋਟੀ ਪਾਣੀ ਦੇ ਜਾਵਾਂਗੇ। ਇਹਦੇ ਬਾਹਰਲੇ ਭਰਾ ਨੇ ਆ ਕੇ ਪੇਟੀ ਮੋਹਰੇ ਉੱਦਾਂ ਦੀਵਾਰ ਕੰਧ ਅ, ਉਹਦੇ ਕਮਰੇ ਦੇ ਮੋਹਰੇ ਕੰਧ ਕਰ ਦਿੱਤੀ। ਕੰਧ ਕਰਨ ਤੋਂ ਬਾਅਦ ਹੁਣ ਇਹਨਾਂ ਨੇ ਕਹਿ ਦਿੱਤਾ ਕਿ ਪੇਟੀ ਸਾਨੂੰ ਕਿਸੇ ਦੀ ਕੋਲ ਆਈ ਆ, ਕਹਿੰਦੇ ਤੁਹਾਡਾ ਸਮਾਨ ਤੇ ਪੇਟੀ ਜਮਾਂ ਹੀ ਅੰਦਰੋਂ ਗਾਇਬ ਹੋ ਚੁੱਕੇ। ਜਦੋਂ ਅਸੀਂ ਇਹਨਾਂ ਨਾਲ ਗੱਲ ਕੀਤੀ, ਅਸੀਂ ਪੁਲਿਸ ਕੋਲ ਜਾਂਦੇ ਹਾਂ, ਪੁਲਿਸ ਕਹਿੰਦੇ ਅਸੀਂ ਕਾਰਵਾਈ ਨਹੀਂ ਕਰ ਸਕਦੇ, ਕੋਰਟ ਕੇਸ ਚੱਲਦਾ। ਕੋਰਟ ਕੇਸ 'ਚੋਂ ਅਸੀਂ ਵਕੀਲ ਦੀ ਇਜਾਜ਼ਤ ਲੈ ਕੇ ਅਸੀਂ ਜਥੇਬੰਦੀਆਂ ਨੂੰ ਇਕੱਠੇ ਕੀਤਾ।
ਅਸੀਂ ਕਿਹਾ ਜਥੇਬੰਦੀਆਂ ਨੂੰ ਕਿਹਾ ਵੀ ਇਹ ਸਾਡੀ ਮਦਦ ਕੀਤੀ ਜਾਵੇ, ਸਾਨੂੰ ਇਹ ਇੱਦਾਂ ਕਰਕੇ ਇਨਸਾਫ ਨਹੀਂ ਮਿਲਦਾ ਪਿਆ ਹੈਗਾ। ਵੀ ਕੋਰਟ ਵਿੱਚ ਵੀ ਅਸੀਂ ਪਰਚਾ ਦਿੱਤਾ ਹੋਇਆ, ਜੱਜ ਸਾਹਿਬ ਨੂੰ ਵੀ ਲਿਖ ਕੇ ਵੀ ਸਾਡਾ ਇੰਨਾ ਸਮਾਨ ਸੀ, ਇੰਨੀ ਪੇਟੀ ਸੀ, ਸਾਰਾ ਕੁਝ ਵੀ ਅਸੀਂ ਦਿੱਤਾ ਹੋਇਆ। ਕਹਿੰਦੇ ਕਿ ਨਹੀਂ, ਇਹ ਕਹਿੰਦਾ ਹੁਣ ਇੱਕ ਵੀ ਸਮਾਨ ਨਹੀਂ ਤੈਨੂੰ ਮ- ਮਿਲਣਾ ਹੈਗਾ। ਮੈਨੂੰ ਇੰਨੀ ਗੱਲ ਕਹੀ। ਹੁਣ ਕਹਿੰਦਾ ਕਿ ਤੂੰ ਵੀ ਤੇਰੀ ਇੱਕ ਵੀ ਪੇਟੀ ਹੈ ਨਹੀਂ।
ਕਿੰਨੇ ਸਾਲਾਂ ਤੋਂ ਤੁਹਾਡਾ ਸਮਾਨ ਅੰਦਰ ਪਿਆ?
ਭਾਈ ਉਸ ਸਮਾਨ ਤਾਂ ਮੇਰੇ ਦੋ ਸਾਲ ਹੋ ਗਏ ਅੰਦਰ ਪਏ ਨੂੰ।
ਦੋ ਸਾਲ ਹੋ ਗਏ। ਤੇ ਹੁਣ ਜਿਹੜੀ ਅੰਦਰ ਤੁਹਾਡਾ ਸਮਾਨ ਜਿਹੜਾ ਤੁਹਾਨੂੰ ਪਤਾ ਸੀ ਵੀ ਇਹਨਾਂ ਕੋਲ ਪਿਆ, ਜਿਹਦਾ ਕੋਰਟ ਕੇਸ ਚੱਲਦਾ ਪਿਆ, ਤੇ ਹੁਣ ਪੇਟੀ ਗਾਇਬ ਹੋਈ ਆ, ਉਹ ਕਦੋਂ ਹੋਈ ਹੈ?
ਹਾਂਜੀ। ਪੇਟੀ ਜੀ ਮੈਨੂੰ ਆ ਕਹਿੰਦੇ, ਉਹ ਕਹਿੰਦੇ ਪੰਦਰਾਂ ਦਿਨ ਹੋ ਗਏ ਤੁਹਾਨੂੰ ਅਸੀਂ ਕਾਲ ਲਾਉਂਦੇ, ਤੁਸੀਂ ਸਾਡਾ ਨੰਬਰ ਬਲੈਕ ਲਿਸਟ 'ਚ ਪਾਇਆ। ਅਸੀਂ ਜਿਸ ਬੰਦੇ ਨੇ ਕਾਲ ਕੀਤੀ, ਉਹਨਾਂ ਨੇ ਆਪਣੀ ਵਾਈਫ ਦੇ ਨੰਬਰ ਤੋਂ ਕਾਲ ਕੀਤੀ।
ਕੌਣ ਕਹਿੰਦੇ? ਅੱਛਾ
ਅਸੀਂ ਨੰਬਰ ਇਸ- ਸਾਨੂੰ ਦੁਸਹਿਰੇ ਵਾਲੇ ਦਿਨ ਹੀ ਫੋਨ ਆਇਆ।
ਅੱਛਾ ਜੀ।
ਦੁਸਹਿਰੇ ਵਾਲੇ ਦਿਨ ਫੋਨ ਆਇਆ ਤੇ ਉਹ ਕਹਿੰਦੇ ਤੁਹਾਡੀ ਪੇਟੀ ਗਾਇਬ ਹੋ ਗਈ। ਅਸੀਂ ਕਿਹਾ ਪੇਟੀ ਸਾਡੀ ਅੰਦਰ ਹੀ ਹੋਊਗੀ।
ਤੇ ਪੁਲਿਸ ਨੂੰ ਕੰਪਲੇਂਟ ਦਿੱਤੀ ਫਿਰ?
ਕਹਿੰਦੇ ਨਹੀਂ। ਪੁਲਿਸ ਕੰਪਲੇਂਟ ਜਦੋਂ ਅਸੀਂ ਕਰਦੇ ਹਾਂ ਤੇ ਉਹ ਇੱਕ ਸੌ ਬਾਰਾਂ ਤੇ ਕਰਦੇ ਹਾਂ ਤੇ ਫਿਰ ਚੌਂਕੀ ਜਾਂਦੇ ਹਾਂ। ਚੌਂਕੀ ਵਾਲੇ ਕਹਿੰਦੇ ਤੁਸੀਂ ਕੋਰਟ ਕੇ ਤੁਹਾਡਾ ਕੋਰਟ ਕੇਸ ਚੱਲਦਾ, ਤੁਸੀਂ ਕੋਰਟ 'ਚ ਜਾ ਕੇ ਆਪਣਾ।
ਕੀ ਸੀਗਾ? ਮਤਲਬ ਕੋਰਟ ਕੇਸ ਚੱਲਦਾ ਹੋਵੇ ਇਸ ਦੌਰਾਨ
ਪੇਟੀ 'ਚ ਸਰ ਮੇਰਾ ਇਹ ਸੀਗਾ ਵੀ ਅ, ਬਿਸਤਰੇ ਸੀਗੇ ਮੇਰੇ, ਗਰਮ ਕੱਪੜੇ ਪਾਉਣ ਵਾਲੇ ਸੀਗੇ ਤੇ ਫਿਰ ਮੇਰੇ ਠੰਡੇ ਕੱਪੜੇ ਵੀ ਵਿੱਚ ਸੀ। ਭਾਂਡੇ ਭੁੰਡੇ ਮੇਰੇ, ਮੈਂ ਤੋਂ ਹੁਣ ਹਾਲੇ ਵੀ ਨਹੀਂ ਖਰੀਦ ਹੋਰ ਪਾਰੇ, ਮੇਰੇ ਭਾਂਡੇ ਵੀ ਉਹਦੇ ਵਿੱਚੇ ਸੀਗੇ।
ਇੰਨੀ ਕੀ ਰੰਜਿਸ਼ਬਾਜੀ ਹੈ ਕਿ ਮਤਲਬ ਤੁਹਾਡਾ ਸਮਾਨ ਹੀ ਨਹੀਂ ਦੇ ਰਹੇ, ਇੰਨਾ ਕੋਰਟ ਕੇਸ ਕਰਨਾ ਪੈ ਗਿਆ, ਕਾਰਨ ਕੀ ਹੈ, ਮੇਨ ਕਾਰਨ?
ਇਹਨਾਂ ਨੇ ਇਹੀ ਗੱਲ ਕਹੀ ਹੈ, ਕਹਿੰਦੇ ਕਿ ਨਾ ਇਹ ਇਹ ਮਤਲਬ ਇੱਥੋਂ ਦੀ ਜਗ੍ਹਾ, ਜੇ ਮੈਨੂੰ ਪਹਿਲਾਂ ਕਿਹਾ ਗਿਆ ਦੋ ਲੱਖ ਰੁਪਏ ਦੇ ਦੇ, ਤੂੰ ਸਾਡਾ ਮੁੰਡਾ ਛੱਡ ਕੇ ਚਲੀ ਜਾ।
ਇਹ ਜਗ੍ਹਾ ਹੈ ਕਿਹਦੀ ਹੈ ਅਸਲ?
ਜਗ੍ਹਾ ਜੀ ਇਹ ਮੇਰੇ ਹਸਬੰਡ ਦੇ ਨਾਮ ਤੇ ਹੈ ਜਗ੍ਹਾ।
ਹਸਬੈਂਡ ਦੇ ਨਾਂ ਤੇ ਹੈ। ਇਹ ਇੱਥੇ ਸ਼ੁਰੂ ਤੋਂ ਰਹਿ ਰਹੇ ਨੇ?
ਹਾਂਜੀ। ਹਾਂਜੀ, ਇੱਥੇ ਇਹ ਬ- ਇਹਨਾਂ ਦਾ ਜਨਮ ਇੱਥੇ ਹੀ ਹੋਇਆ ਆ।
ਤੇ ਤੁਹਾਡੇ ਸੱਸ ਸਹੁਰਾ?
ਇਹ ਮੇਰੇ ਸਹੁਰਾ ਸਾਹਿਬ ਪੂਰੇ ਹੋ ਗਏ ਸੀਗੇ, ਸੱਸ ਨੂੰ ਮੇਰੇ ਨੂੰ ਤਲਾਕ ਕਰਾ ਕੇ ਇੱਥੇ ਲਿਆਏ ਸੀ, ਇਹ ਆਪ ਲੈ ਕੇ ਆਏ ਸੀ।
ਅੱਛਾ। ਤੇ ਇਹ ਜਿਨ੍ਹਾਂ ਨਾਲ ਤੁਹਾਡਾ ਲੜਾਈ ਝਗੜਾ ਹੈ, ਫਿਰ ਇਹ ਤੁਹਾਡਾ ਮਾਮਾ ਸਹੁਰਾ ਲੱਗਦਾ?
ਹਾਂਜੀ, ਮਾਮਾ ਸਹੁਰਾ ਲੱਗਦਾ। ਦੂਜੇ ਮਾਮੇ ਸਹੁਰਿਆਂ ਨੂੰ ਕਹਿੰਦੀ ਆ, ਉਹ ਕੋਈ ਨਹੀਂ ਮੇਰੇ ਨਾਲ ਨਹੀਂ ਕੋਈ ਖੜਦਾ ਪਿਆ।
ਨਾਲ ਨਹੀਂ ਖੜਦੇ।
ਹਾਂਜੀ, ਫਿਰ ਇਸ ਲਈ ਮੈਂ ਅ, ਬਾਬਾ ਜੀ ਨੂੰ ਬੇਨਤੀ ਕੀਤੀ।
ਕੀ ਹੁਣ ਮੰਗ ਕੀ ਕਰਦੇ ਹੋ ਤੁਸੀਂ, ਕੀ ਇਨਸਾਫ ਚਾਹੁੰਦੇ ਹੋ?
ਮੰਗ ਤਾਂ ਵੀ ਮੈਂ ਸਰ ਇਹੀ ਕਰੂੰਗੀ ਕਿ ਮੈਨੂੰ ਮੇਰੇ ਪੇਟੀ ਸਮਾਨ ਸਮੇਤ ਦਿੱਤੀ ਜਾਵੇ। ਮੈਂ ਤੋਂ ਮੈਂ ਤੋਂ ਮੈਂ ਤੋਂ ਸਮਾਨ ਬਣਨਾ ਨਹੀਂ ਹੈਗਾ ਦੁਬਾਰਾ।
ਬਸ ਠੀਕ। ਕੀ ਮਾ ਮੈਟਰ ਕਿਉਂ ਆ, ਕਾਰਨ ਕੀ ਰਿਹਾ?
ਦੇਖੋ ਜੀ, ਸਾਨੂੰ ਤਿੰਨ ਸਾਲ ਹੋ ਗਏ ਕੇਸ ਚੱਲਦੇ ਨੂੰ, ਤੇ ਹੁਣ ਹੈ ਨਾ ਕੱਲ ਦੋ ਦਿਨ ਪਹਿਲਾਂ ਸਾਨੂੰ ਫੋਨ ਆਇਆ ਕਿਸੇ ਦਾ ਗੁਪਤ, ਉਹਨੇ ਦੱਸਿਆ ਕਿ ਤੁਹਾਡੀ ਨਾ ਪੇਟੀ ਗਾਇਬ ਆ, ਅੰਦਰ ਪੇਟੀ ਹੈ ਨਹੀਂ ਕਿ ਸਮਾਨ ਵੀ ਤੁਹਾਡਾ ਗਾਇਬ ਕਰਤਾ। ਤੇ ਇਸ ਕਰਕੇ ਫਿਰ ਆਪਾਂ, ਕਿਉਂਕਿ ਆਪਾਂ ਅੱਗੇ ਇੱਕ ਵਾਰ ਪੁਲਿਸ ਕੋ ਕੰਪਲੇਂਟ ਕਰਾਉਣ ਗਏ ਸੀ ਸੁਭਾਸ਼ ਨਗਰ ਚੌਂਕੀ, ਪਰ ਉਹਨਾਂ ਨੇ ਲਿਖੀ ਨਹੀਂ ਸਾਡੀ ਉਦੋਂ।
ਲਿਖੀ ਨਹੀਂ।
ਹਾਂ, ਬਸ ਕਹਿੰਦੇ ਕਿ ਅ, ਅਸੀਂ ਨਹੀਂ ਲਿਖ ਸਕਦਾ, ਤੁਹਾਡਾ ਕੋਰਟ ਕੇਸ ਆ। ਫਿਰ ਹਾਰ ਕੇ ਅਸੀਂ ਫਿਰ ਵਕੀਲ ਦੇ ਥਰੂ ਅਸੀਂ ਮਤਲਬ ਕਿ ਇਜਾਜ਼ਤ ਨਾਲ ਅਸੀਂ ਸਿੰਘਾਂ ਦੇ ਕੋਲ ਗਏ, ਬਾਬਾ ਜੀ ਕੋਲ, ਕਿ ਸਾਡੀ ਪੇਟੀ ਕਢਾਈ ਜਾਵੇ, ਇਹ ਬੰਦੇ ਨੇ ਕਬਜ਼ੇ 'ਚ ਕੀਤੀ, ਜਗ੍ਹਾ ਵੀ ਮੇਰੀ ਕਬਜ਼ੇ 'ਚ ਕੀਤੀ ਹੋਈ ਆ। ਹੁਣ ਆਹ ਜਗ੍ਹਾ ਜਿਹੜੀ ਤੁਸੀਂ ਦੇਖ ਲਓ, ਆਹ ਆਪਣੀ ਜਗ੍ਹਾ ਵੇਚ ਚੁੱਕਾ ਆ ਇਹ ਝੋਦੀ, ਹੁਣ ਆਹ ਮੇਰੀ ਜਗ੍ਹਾ ਦਿਖਾ- ਹਾਂ, ਆਹ ਜਗ੍ਹਾ ਮੇਰੇ ਨਾਲ ਬਾਜੀ ਜਿੱਥੇ ਕਬਜ਼ਾ ਕਰਕੇ ਬੈਠਾ ਹੈ।
ਇਹ ਤੁਹਾਡੇ ਨਾਂ ਤੇ ਹੈ? ਤੁਹਾਡੇ ਨਾਂ ਤੇ ਹੈ? ਅੱਛਾ, ਤੁਹਾਡੇ ਕੋਲ ਕਾਗਜ਼ ਹੈਗੇ ਇਹਦਾ?
ਤੁਸੀਂ ਇੱਥੇ?
ਕੋਰਟ ਕੇਸ ਇਹਦੇ ਚੱਲਦਾ ਪਿਆ?
ਹਾਂਜੀ ਹਾਂਜੀ, ਇਹਦਾ ਹੀ ਚੱਲਦਾ। ਤੁਸੀਂ ਇੱਥੇ?
ਅੱਛਾ, ਜਿਹੜੀ ਤੁਸੀਂ ਪੇਟੀ ਦੀ ਗੱਲ ਕਰ ਰਹੇ ਹੋ, ਇਹ ਪੇਟੀ ਕਦੋਂ ਰੱਖੀ- ਰਖਾਈ ਗਈ ਹੈ?
ਹਾਂਜੀ, ਇਹ ਪੇਟੀ ਬਾਈ- ਬਾਕੀ ਮੇਰੀ ਵਾਈਫ ਨੂੰ ਪੂਰੀ ਤਰੀ- ਅਹ ਕਿਉਂਕਿ ਉਹਦਾ ਸਮਾਨ ਆ, ਬਾਕੀ ਪੂਰੀ ਤੁਹਾਨੂੰ ਉਹ ਪੜਤਾਲ ਉਹ ਦੱਸ ਸਕਦੀ ਵੀ ਪੇਟੀ ਕਦੋਂ ਆਈ।
ਕਿੰਨੇ ਸਮੇਂ ਤੋਂ ਪਈ ਹੈ ਵੈਸੇ ਪਤਾ?
ਵੈਸੇ ਅਹ, ਸਾਲ ਡੇਢ ਸਾਲ ਹੋ ਗਿਆ ਆ ਇੱਧਰ ਪਈ
ਅੱਛਾ, ਪੇਟੀ ਤੁਹਾਡੀ ਇਹਨਾਂ ਦੇ ਅੰਦਰ
ਨਹੀਂ ਚੱਕੀ ਇਹਨਾਂ
ਸੀ।
ਰੱਖੀ ਹੈ।
ਨੇ ਕੱਲ੍ਹ ਆ ਅੱਜ?
ਇਹ ਨਹੀਂ ਪਤਾ ਮੈਨੂੰ, ਗੁਪਤ ਫੋਨ ਆਇਆ, ਕਹਿੰਦੇ ਕਿ ਤੁਹਾਡੀ ਪੇਟੀ ਗਾਇਬ ਆ।
ਉਹ ਵੀਡੀਓ ਹੈਗੀ ਤੁਹਾਡੇ ਕੋਲ ਚੱਕਦੇ ਦੀ ਵੀਡੀਓ ਪੇਟੀ?
ਕਿਹੜੀ? ਚੱਕਦੇ ਦੀ ਵੀਡੀਓ ਹੈ ਨਹੀਂ ਕਿ ਇਹਨਾਂ ਦੇ ਕੈਮਰੇ 'ਚ ਹੁਣ ਪਤਾ ਨਹੀਂ ਬਾਕੀ।
ਕੈਮਰੇ ਚ ਆਈ ਹੋਗੀ ਇਹਨਾਂ ਦੇ, ਤੁਹਾਡੇ ਕੈਮਰੇ 'ਚ ਨਹੀਂ ਆਉਂਦੀ?
ਨਹੀਂ ਨਹੀਂ, ਸਾਡੇ ਕੈਮਰੇ ਅਸੀਂ ਇੱਥੇ ਰਹਿੰਦੇ ਆ, ਬਾਕੀ ਗਵਾਹ ਹੈਗੇ ਸਾਡੇ ਕੋਲ ਜਿਹਨਾਂ ਸਾਹਮਣੇ ਆਈ ਆ।
ਤੇ ਤੁਸੀਂ ਇੱਥੇ ਰਹਿੰਦੇ ਨਹੀਂ ਹੈਗੇ?
ਇਹ ਬੰਦਾ ਹੁਣ ਮੁੱਕਰ ਰਿਹਾ।
ਕੀ ਆ, ਗਵਾਹ ਹੈਗੀ ਆ ਤੇਰੇ?
ਹਾਂਜੀ, ਸਾਹਮਣੇ ਰੱਖੇ।
ਸਾਹਮਣੇ ਵਾਲੇ ਭਾਈ ਵੀ ਆ।
ਗਵਾਹ ਹੈਗੀ ਆ। ਜਿਹੜੀ ਦਾੜੀ ਨੂੰ ਹੱਥ ਪਾਇਆ ਤੇਰੀ
ਹਾਂਜੀ, ਉਹ ਵੀ ਗਵਾਹ ਹੈਗੇ ਖੜੇ ਸਾਹਮਣੇ।
ਉਹ ਤਾਂ ਬਾਬਾ ਜੀ ਸਾਫ਼ ਵੀਡੀਓ ਆਪਣੇ ਕੋਲ।
ਹਾਂਜੀ ਹਾਂ
ਵੀਡੀਓ ਤਾਂ ਹੈਗੀ ਆ। ਨਹੀਂ, ਉਹ ਕਿੱਥੇ ਪਾਇਆ
ਉਹ ਭਾਈ ਨੂੰ ਬੁਲਾਓ ਯਾਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂ, ਇੱਥੇ ਪਾਇਆ, ਇੱਥੇ ਖੜਾ ਸੀ ਮੈਂ।
ਦਾੜੀ ਨੂੰ ਹੱਥ ਪਾਇਆ, ਬਹੁਤ ਵੱਡੀ ਗੱਲ।
ਹਾਂ
ਪਰਮਜੀਤ ਜੀ, ਤੁਸੀਂ ਅੰਗਹੀਣ ਹੋ, ਇਸ ਦੇ ਬਾਵਜੂਦ ਜੋਮੈਟੋ ਦਾ ਕੰਮ ਕਰਦੇ ਹੋ, ਅ, ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਪਾਠੀ ਸਿੰਘ ਹੋ, ਇਸ ਦੇ ਬਾਵਜੂਦ ਵੀ ਤੁਹਾਡੀ ਦਾੜੀ ਪੱਟਣਾ ਕਿੱਥੇ ਤੱਕ ਸਹੀ?
ਹਾਂਜੀ ਹਾਂਜੀ ਹਾਂਜੀ। ਬਸ ਇਹਨੇ ਬਸ ਖੁੰਦਸ ਕੋ ਕੱਢੀ, ਕਹਿੰਦਾ ਪੁਲਿਸ ਨੇ ਨਹੀਂ ਸੁਣਨੀ, ਮਤਲਬ ਇੱਥੇ ਪੁਲਿਸ ਦਾ ਵੀ ਡਰ ਨਹੀਂ ਰਿਹਾ।
ਤੁਹਾਡੇ ਰਿਸ਼ਤੇ 'ਚ ਕੀ ਲੱਗਦੇ ਆ ਜਿਨ੍ਹਾਂ ਨੇ ਇਹਨਾਂ ਤੁਹਾਡੇ ਨਾਲ?
ਹੈਗਾ ਤਾਂ ਮਾਮਾ, ਪਰ ਮਾਮਾ ਕਹਾਉਣ ਦੇ ਲਾਇਕ ਨਹੀਂ ਹੈਗਾ। ਕਾਂਸੀ ਕਹਿਵਾਂਗੇ ਜਿਹੜੇ ਦੇਖੋ ਸਕੀ ਜਗ੍ਹਾ ਤੇ ਕਬਜ਼ਾ ਕਰਕੇ ਆਪਣੀ ਭੈਣ ਕੋ ਧੋਖੇ ਨਾਲ ਜਗ੍ਹਾ ਤੇ ਆ ਕੇ ਹੁਣ ਸਾਡੀ ਜਗ੍ਹਾ ਤੇ ਕਬਜ਼ਾ ਕੀਤਾ, ਇਹਨੂੰ ਇਦਾਂ ਦਾ ਨੂੰ ਕੌਣ ਮਾਮਾ ਕਹੂਗਾ? ਤੁਸੀਂ ਆਪ ਦੱਸੋ। ਹੈ ਇਹਨਾਂ ਰਤਾ ਤਰਸ ਨਹੀਂ ਆਉਂਦਾ ਹਾਲੇ। ਦੂਜੀ ਮੰਗ ਇਹੀ ਹੈ ਕਿ ਸਾਡੀ ਪੇਟੀ ਸਾਨੂੰ ਸਮਾਨ ਸਮੇਤ ਸਾਨੂੰ ਦਵਾਓ ਜਿੱਦਾਂ ਸੀਗੀ ਉੱਥੇ, ਤੇ ਬਾਕੀ ਸਾਡੀ ਜੇ ਜਗ੍ਹਾ ਦਾ ਕੋਈ ਹੱਲ ਹੋ ਸਕਦਾ ਉਹ ਸਾਨੂੰ ਦਵਾਇਆ ਜਾਵੇ, ਕਿਉਂਕਿ ਕੋਰਟ ਕੇਸ ਬਹੁਤ ਲੰਬੇ ਚੱਲਦੇ, ਮੈਨੂੰ ਇਹ ਇੰਨਾ ਰਿਹਾ ਨਹੀਂ ਭਰੋਸਾ।
ਕੀ ਮੰਗ ਕੀ ਕਰਦੇ ਹੋ ਅੱਜ ਨਿਹੰਗ ਸਿੰਘ
ਉਹ ਸਾਹਮਣੇ ਵਾਲੇ ਭਾਈ ਨੂੰ ਬੁਲਾ ਲਓ, ਉਹਨਾਂ ਨੂੰ ਪਤਾ ਪੇ।
ਕਿਉਂ ਰੱਖੀ ਹੈ?
ਦੇਖੋ ਜੀ, ਪੇਟੀ ਪੇਟੀ ਸਾਡੇ ਕੋਲ ਨਹੀਂ ਹੈਗੀ, ਸਮਾਨ ਇਹਨਾਂ ਦੇ ਕਮਰੇ 'ਚ ਪਿਆ ਆ, ਅਲਮਾਰੀ ਇਹਨਾਂ ਦੇ ਕਮਰੇ 'ਚ ਪਈ, ਸਾਰਾ ਸਮਾਨ ਇਹਨਾਂ ਕੋਲ ਆ।
ਤੁਹਾਡੇ ਕੀ ਲੱਗਦੇ ਨੇ? ਤੁਸੀਂ ਪੇਟੀ ਚੱਕੀ ਨਹੀਂ?
ਮੇਰਾ ਸਿਰਫ ਆਪਣਾ ਸਮਾਨ ਆ ਮੇਰਾ ਪਿਆ।
ਨਹੀਂ, ਤੁਸੀਂ ਪੇਟੀ ਨਹੀਂ ਚੱਕੀ ਇਹਨਾਂ ਦੀ?
ਇਹ ਨਹੀਂ, ਜਾਂ ਤਾਂ ਮੈਨੂੰ ਪ੍ਰੂਫ ਦਿਖਾ ਦੇਣ, ਵੀਡੀਓ ਦਿਖਾ ਦੇਣ ਕੋਈ।
ਨਹੀਂ, ਉਹ ਤਾਂ ਕਹਿ ਰਹੇ, ਕਹਿੰਦੇ ਚੱਕੀ ਹੈ।
ਫਿਰ ਉਹ ਕਹਿਣ ਨੂੰ ਜੋ ਮਰਜ਼ੀ ਐਲੀਗੇਸ਼ਨ ਲਾਓ, ਜੋ ਮੈਂ ਕਹਿ ਦਿੰਦਾ ਇਹਨਾਂ ਨੇ ਆਹ ਕੁਝ ਕੀਤਾ। ਇਹਨਾਂ ਨੇ ਮੇਰੇ ਘਰੇ ਇੱਕ ਲੱਖ ਇੱਕ ਲੱਖ ਪੱਚੀ ਹਜ਼ਾਰ ਦੀ ਚੋਰੀ ਕੀਤੀ ਹੈ।
ਦਾ ਦਿਖਾ ਦੋ ਤਾਂ ਸਾਹਮਣੇ ਪਿਆ,
ਮੇਰੇ ਕੋਲ ਫਿਲਮ ਬਣੀ ਆ ਬਕਾਇਦਾ।
ਹੈਗੀ ਰਿਕਾਰਡਿੰਗ ਹੈਗੀ ਆ,
ਦਿਖਾਓ। ਇੱਕ ਲੱਖ ਪੱਚੀ ਹਜ਼ਾਰ ਦੀ ਕੋਈ ਰਿਕਾਰਡਿੰਗ ਫੜਾ।
ਹਾਂ, ਰਿਕਾਰਡਿੰਗ ਹੈਗੀ ਆ, ਹੈਗੀ ਆ।
ਰਿਕਾਰਡਿੰਗ ਹੈਗੀ ਆ ਯਾਰ।
ਕਿੱਥੋਂ ਚੁੱਕੋ, ਕਿੱਥੋਂ ਚੋਰੀ ਹੋਇਆ ਇੱਕ ਲੱਖ ਪੱਚੀ ਹਜ਼ਾਰ ਰੁਪਇਆ?
ਮੈਂ ਐਸ ਐਸ ਰੂਮ ਦੇ ਵਿੱਚੋਂ ਬਣੀ ਆ।
ਹਾਂ, ਉਹਦੀ ਵੀਡੀਓ ਬਣੀ ਹੋਊਗੀ, ਦਿਖਾਓ, ਲਿਆਓ।
ਆ ਮੋਬਾਈਲ ਇੱਥੇ ਕੱਢ ਯਾਰ।
ਇੱਕ ਲੱਖ ਪੱਚੀ ਹਜ਼ਾਰ ਰੁਪਇਆ।
ਆਹ ਦੇਖੋ ਬਾਬਾ ਜੀ, ਇੱਕ ਮਿੰਟ ਭਾਈ,
ਹਾਂ, ਔਰ ਮੈਨੂੰ ਸਟੇਟਮੈਂਟ ਵੀ
ਆਹ ਦੇਖੋ ਤੇ ਦਸਤਾਰਾਂ, ਆਹ ਦੇਖ ਦਾੜੀ ਪੱਟਦੇ ਦੀ, ਆਹ ਦਾੜੀ ਪੱਟੀ ਆ।
ਆਹ ਵੀਡੀਓ ਦਾੜੀ ਪੱਟਦੇ ਦੀ ਵੀਡੀਓ, ਇਹਨਾਂ ਨੇ ਦਾੜੀ ਪੱਟੀ ਉਹਦੀ। ਇੱਧਰ ਬਾਬਾ ਜੀ ਕੀ ਮਸਲਾ?
ਆਹ ਦੇਖੋ ਜੀ, ਇੱਕ ਤਾਂ ਇਹਨੇ ਦਾੜੀ ਪੱਟੀ ਹੋਈ ਆ, ਆਹ ਵਿਚਾਰਾ ਇੱਕ ਅੰਗਹੀਣ ਬੰਦਾ ਹੈਗਾ ਤੇ ਇਹਦੀ ਦਾੜੀ ਵੀ ਪੱਟੀ ਆ, ਦੇਖੋ ਤੇ ਸਰੇਆਮ ਪੱਟਦਾ ਪਿਆ।
ਇਹ ਆ- ਇਹ ਤੁਹਾਨੂੰ ਪਤਾ ਦੋ ਸੌ ਪਚਾਨਵੇਂ
ਤਾਂ ਬਾਬਾ ਜੀ ਫਿਰ ਬੇਅਦਬੀ ਹੋਈ ਨਾ।
ਤੇ ਬੇਅਦਬੀ ਦੀ ਵੀ ਹੋਈ ਆ, ਉੱਤੋਂ ਇਹਦਾ ਸਮਾਨ ਅੰਦਰ ਰੱਖਿਆ ਹੋਇਆ, ਕਿਸ ਵੇਸ ਤੇ ਰੱਖਿਆ ਹੋਇਆ?
ਮੁੱਕਰਦਾ ਪਿਆ, ਕਹਿੰਦਾ ਪੇਟੀ ਹੈ ਹੀ ਨਹੀਂ। ਗਵਾਹ ਹੈਗੇ ਗਵਾਂਢ ਸਾਰਿਆਂ ਸਾਹਮਣੇ ਆ ਰੱਖੇ ਆ, ਬੁਲਾਓ
ਇਹ ਗਵਾਹ ਹੈਗੇ, ਪੇਟੀਆਂ ਸਾਰਾ ਕੁਝ ਹੈਗਾ। ਆਹ ਵੇਖ,
ਬਾਈ ਦਾੜੀ ਦਾ
ਪੇਟੀ ਪੇਟੀ ਚੋਰੀ ਕਰ ਲਈ ਆ ਤੁਸੀਂ
ਪੇਟੀ ਦਾ ਵੀ ਆ, ਦਾੜੀ
ਹੈ ਜਿਹੜੇ
ਕਹਿੰਦੇ ਆ।
ਉਹ ਪੇਟੀ ਚੋਰੀ
ਸਾਹਮਣੇ ਆਈ ਆ।
ਸਮਾਨ ਤਾਂ
ਉਹਨਾਂ ਦੀ ਹੋਈ ਆ,
ਹਾਂਜੀ,
ਸਮਾਨ ਮਾਨ ਤਾਂ ਅੰਦਰ ਹੈ ਨਾ।
ਇੰਨਾ ਬੰਦਾ ਝੂਠ।
ਪੇਟੀ ਚੋਰੀ ਉਹਨਾਂ ਦੀ ਹੋਈ ਆ, ਇੱਜ਼ਤ ਸਾਡੀ ਗਈ ਆ, ਇੱਜ਼ਤ ਸਾਡੀ ਗਈ ਆ ਜਿਹੜਾ ਤੁਸੀਂ ਦਾੜੀ
ਅੱਛਾ, ਇਹ ਫਿਰ ਇਹ ਫਿਰ ਉਸ ਵੇਲੇ ਜ- ਜਦੋਂ
ਸਾਡੇ ਕੋਲ ਤਾਂ ਜਦੋਂ ਪ੍ਰੂਫ ਆਊਗਾ ਉਦੋਂ ਹੀ
ਪੱਟੀ ਆ।
ਜਦੋਂ ਦਾੜੀ ਪੱਟੀ ਸੀ ਉਸ ਵੇਲੇ ਕਿਉਂ ਨਹੀਂ ਪੁਲਿਸ
ਆਊਗਾ,
ਕੇਸ
ਸਟੇਸ਼ਨ ਰਿਪੋਰਟ
ਸਾਡੇ ਕੋਲ ਪ੍ਰੂਫ ਹੀ ਹੋਣਾ ਆ।
ਉਹ ਪ੍ਰੂਫ ਆ, ਵੀਡੀਓ ਆ ਗਈ ਯਾਰ, ਹੁਣ ਹੁਣ ਵੀਡੀਓ ਆ ਗਈ।
ਅੱਛਾ ਜੀ,
ਤੈਨੂੰ ਤੈਨੂੰ ਆਪ ਚਾਹੀਦਾ ਵੀ
ਦੋ ਸੌ ਪਚਾਨਵੇਂ ਬੀ ਦਾ ਪਰਚਾ ਪੈਂਦਾ ਸਰਦਾਰ ਜੀ,
ਠੀਕ ਹੈ, ਠੀਕ,
ਬਈ ਬਈ
ਜ਼ਮਾਨਤ ਨਹੀਂ ਹੁੰਦੀ ਛੇ ਸਾਲ।
ਅੱਛਾ ਜੀ, ਠੀਕ ਹੈ ਜੀ,
ਕਿਸੇ ਦੀ ਬੇਅਦਬੀ ਕਰਨੀ ਦਾੜੀ ਦੀ ਕਿੱਡੀ
ਹਾਂ, ਦਾੜੀ ਪੱਟੀ ਦਾ ਤੇ
ਅੱਛਾ ਜੀ।
ਮਾੜੀ ਗੱਲ ਆ।
ਤੇਰੀ ਦਾੜੀ ਪੱਟ ਦੇਵੇ ਤਾਂ ਕੀ ਬਣੂਗਾ?
ਕੋਈ ਦਾੜੀ ਨਹੀਂ ਪੱਟੀ, ਉਸ ਮੂੰਹ ਨੂੰ ਏਦਾਂ ਹੱਥ ਪਾਇਆ ਸੀਗਾ, ਇਹਨੂੰ ਬੋਲਿਆ ਸੀ ਹਾਂ,
ਆ ਕੀ ਆ? ਪਾਇਆ ਨਹੀਂ,
ਆ ਹੱਥ ਨਾ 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 ਨਾ
ਕੋਈ ਦਾੜੀ ਨਹੀਂ ਪੱਟੀ, ਦਾੜੀ ਹੁੰਦੀ ਹੱਥ 'ਚ ਖਿੱਚ ਕੇ ਆਈ ਹੋਵੇ ਤਾਂ।
ਖਿੱਚਦੇ ਪਏ ਹੋ, ਖਿੱਚਦੇ ਪਏ ਹੋ,
ਇਹ ਗੱਲ ਗੱਲ ਤਾਂ
ਬਿਲਕੁਲ ਗਲਤ ਗੱਲ ਆ।
ਖਿੱਚਦੇ ਪਏ ਹੋ।
ਜੋ ਮਰਜ਼ੀ ਗੱਲ,
ਆ ਆ ਕੀ ਆ?
ਤੁਸੀਂ ਬੇਅਦਬੀ ਕੀਤੀ
ਜੋ ਮਰਜ਼ੀ
ਆ ਕੀ
ਆ।
ਬਾਬਾ ਜੀ, ਜੋ ਮਰਜ਼ੀ ਐਲੀਗੇਸ਼ਨ ਲਾਈ ਜਾਵੇ।
ਆ? ਆ ਸਰਦਾਰ ਜੀ, ਆ ਕੀ ਆ? ਆ ਦਾੜੀ ਖਿੱਚਦੇ ਨੇ।
ਉਹ ਯਾਰ ਸਾਹਮਣੇ ਦਿਖ ਰਿਹਾ ਵੀ ਬੇਅਦਬੀ ਕੀਤੀ ਆ ਯਾਰ,
ਆ ਦੇਖ, ਆ ਦੇਖ, ਆ ਦੇਖ, ਆ ਦੇਖ, ਆ ਕੀ ਆ?
ਓਏ ਹੋਏ ਬਾਬਾ ਜੀ, ਕਮਾਲ ਦੀ ਗੱਲ।
ਆ ਦੇਖੋ, ਆ ਸਰੇਆਮ ਮਾਰਦਾ ਪਿਆ।
ਸਾਹਮਣੇ ਦਿਖ ਰਿਹਾ ਬੇਅਦਬੀ ਕਰ ਰਿਹਾ ਤੂੰ ਯਾਰ।
ਮਾਤਾ ਦੀ ਚਪੇੜ
ਲੱਗਦਾ ਨਹੀਂ ਵੀ ਅੰਗਹੀਣ ਵਿਅਕਤੀ ਹੋਵੇ, ਜੇ ਉਹਦੇ ਨਾਲ ਕੋਈ ਬਹਿਸ ਹੋ ਵੀ ਗਈ ਕਿ ਉਹਦੀ ਦਾੜੀ ਨੂੰ ਹੱਥ ਪਾਣਾ ਕਿੱਥੋਂ
ਉਹ ਕੀ ਆ, ਉਹ ਸਾਹਮਣੇ ਕੀ ਆ ਭਲਾ ਇਹ ਦੱਸ। ਉਹ ਨਹੀਂ ਨਹੀਂ, ਸਾਡਾ ਤੇਰੇ ਨਾਲ ਕੋਈ ਲੜਾਈ
ਨਹੀਂ,
ਤੱਕ ਸਹੀ ਹੈ?
ਝਗੜਾ ਨਹੀਂ ਹੈਗਾ।
ਬਹੁਤ ਪਾਪ ਗੱਲ ਹੈ, ਬਹੁਤ ਗਲਤ ਗੱਲ ਹੈ।
ਦਾੜੀ ਨਹੀਂ ਪੱਟੀ ਭਾਈ ਸਾਹਿਬ।
ਮੈਂ ਤਾਂ ਕਹਿੰਦਾ ਇਦਾਂ ਦੇ ਬੰਦੇ ਦੇ ਜੁੱਤੀਆਂ ਮਾਰ ਕੇ ਮਹੱਲੇ ਚੋਂ ਕੱਢਣਾ ਚਾਹੀਦਾ ਹੈਗਾ।
ਦਾੜੀਆਂ ਨੂੰ ਪੈਣ ਲੱਗ ਗਿਆ ਯਾਰ। ਕਰੀ ਜਾਣ
ਸਿਰ 'ਚ ਉਹ ਜੁੱਤੀਆਂ ਮਾਰੋ ਇਹਦੇ ਸਿਰ ਦੇ ਵਿੱਚ ਵੀ, ਸਿਰ 'ਚ ਮਾਰ ਕੇ ਮਹੱਲੇ ਚੋਂ ਬਾਹਰ। ਮਹੱਲੇ ਵਾਲੇ ਮੈਨੂੰ ਲੱਗਦਾ ਖਰਾਬ ਹੈ।
ਬਾਈ, ਜਿਹਨੇ ਦਾੜੀ ਪੱਟੀ ਐ ਤਾਂ ਪਰਚਾ ਦਰਜ ਕਰਾਉਣਾ, ਪੁਲਿਸ ਵਾਲੇ ਬੁਲਾਓ।
ਆਪਣਾ ਪੰਜਾਬ ਦਾ ਵੈਸੇ ਹੀ ਦਾਨ ਪੁੰਨ ਬੜਾ ਅੱਗੇ ਆ, ਤੇ ਇੱਥੇ ਅੰਗਹੀਣ ਵਿਅਕਤੀ ਦਾ
ਚਲੋ ਠੀਕ ਹੈ ਜੀ, ਤੁਸੀਂ
ਆਏ
ਆਪਣਾ ਹੀ ਮਾਮਾ ਨਹੀਂ ਉਹਨੂੰ ਬਖਸ਼ ਰਿਹਾ, ਦੱਸੋ।
ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੋਊਗਾ।
ਇਹ ਦੇਖੋ ਜੀ, ਇਹੀ ਤਾਂ ਗੱਲ ਹੈਗੀ ਆ, ਝੂਠਾ ਬੰਦਾ ਇੱਕ ਨੰਬਰ ਦਾ ਹੈਗਾ।
ਇਹ ਝੂਠਾ ਬੰਦਾ ਇੱਕ ਨੰਬਰ ਦਾ।
ਇਹ ਬਦ- ਅੰਦਰ ਨਸ਼ੇ ਕਰਾਉਂਦਾ ਚਾਪਾ। ਅੰਦਰ ਵੜੋ, ਕੈਮਰੇ, ਬੋਤਲਾਂ ਸ਼ਰਾਬ ਦੀਆਂ ਪਈਆਂ ਹੋਈਆਂ ਨੇ ਅੰਦਰ। ਆ ਬੰਦੇ ਬਾਹਰੋਂ ਆਏ ਹੋਏ ਮੇਰੇ ਹਿਸਾਬ ਨਾਲ, ਤੇ ਕੈਮਰਾ ਮਾਰੋ, ਬੋਤਲਾਂ ਨਸ਼ੇ ਦੀਆਂ ਪਈਆਂ ਹੋਈਆਂ ਨੇ ਤੇ ਅੰਦਰ ਦਾਰੂ ਚੱਲਦੀ ਆ, ਸਾਰਾ ਕੁਝ ਅੰਦਰ ਚੱਲਦਾ। ਫਿਰ ਦਾਰੂ ਪੀ ਕੇ ਗੁੰਡਾਗਰਦੀ ਕਰਦੇ ਆ, ਲੋਕਾਂ ਦੇ ਦਾੜੀਆਂ ਪਾੜਦੇ ਨੇ।
ਆਪਣੀ ਪੀਨੇ ਕਿਸੇ ਤੋਂ ਥੋੜ੍ਹਾ ਮੰਗ ਕੇ।
ਉਹ ਦਾੜੀ ਨਹੀਂ ਪੱਟਣੀ, ਦਾੜੀ ਨਹੀਂ ਪੱਟਣੀ।
ਤੇ ਬਾਬਾ ਜੀ, ਇਹ ਥੋੜੀ ਦਾੜੀ ਕਿੱਦਾਂ ਪੱਟੀ ਆ? ਪੇਟੀ ਦਿਖਾਓ ਵੀ ਪੇਟੀ ਕੱਢ ਬਾਹਰ ਯਾਰ।
ਦਾਰੂ ਪੀਣਾ ਤੇਰੀ ਇਜਾਜ਼ਤ ਆ, ਤੈਨੂੰ ਦਾੜੀ ਪੱਟਣ ਦਾ ਇਜਾਜ਼ਤ ਨਹੀਂ ਹੈਗਾ।
ਅੰਦਰ ਜਾ ਸਕਦੇ ਆਪਾਂ?
ਤੈਨੂੰ ਦਾੜੀ ਪੱਟਣ ਦਾ ਇਜਾਜ਼ਤ ਨਹੀਂ ਦਿੱਤੀ ਹੈਗੀ।
ਤੇ ਅੰਦਰ ਚੱਲੀਏ? ਅੰਦਰ ਨਹੀਂ ਜਾ ਸਕਦੇ ਗੇ।
ਅੰਦਰ ਨਹੀਂ ਜਾਣਾ, ਅੰਦਰ ਕਿਸੇ ਨੇ ਨਹੀਂ ਜਾਣਾ ਹੈਗਾ,
ਨਹੀਂ, ਇੱਕ ਗੁਰਸਿੱਖ ਦੀ ਦਾੜੀ ਪੱਟਣੀ ਨੂੰ ਆਉਂਦੀ ਆ।
ਸੌ ਪੁਲਿਸ ਆਉਂਦੀ ਆ, ਪੁਲਿਸ ਆਉਂਦੀ ਆ, ਉਹਦੇ ਗੱਲ ਲਓ। ਜਦ ਤੱਕ ਕੁੜੀ ਦੇ ਬਿਆਨ ਲਓ, ਆ ਮੁੰਡੇ ਦੇ ਬਿਆਨ ਲਓ।
ਅੰਦਰ ਨਹੀਂ ਜਾਣਾ।
ਇੱਕ ਮਿੰਟ, ਇੱਕ ਪਹਿਲਾਂ ਸ਼ਾਂਤੀ ਨਾਲ ਆਪਾਂ ਸ਼ਾਂਤੀ ਨਾਲ ਗੱਲ।